ਪਿਛਲੇ ਦਿਨੀਂ ਜਿਹੜਾ ਆਮ ਆਦਮੀ ਪਾਰਟੀ ਦੇ ਵਜ਼ੀਰ ਪੰਜਾਬ ਤੋਂ ਲਾਲਜੀਤ ਭੁੱਲਰ ਨੇ ਰਾਮਗੜ੍ਹੀਆ ਭਾਈਚਾਰੇ ਤੇ ਸੁਨਿਆਰਾ ਭਾਈਚਾਰੇ ਦੇ ਉੱਤੇ ਟਿੱਪਣੀ ਕੀਤੀ, ਅਭੱਦਰ ਟਿੱਪਣੀ ਕੀਤੀ, ਸਾਡੇ ਲੋਕਾਂ ਦਾ ਮਨੋਬਲ ਡੇਗਣ ਲਈ ਸਾਨੂੰ ਡਰਪੋਕ ਤੇ ਘਟੀਆ ਦੱਸਿਆ ਤੇ ਆਪਣੇ ਆਪ ਨੂੰ ਇੱਕ ਜਾਤੀ ਦਾ ਹੰਕਾਰੀ ਦੱਸਦਿਆਂ ਜੋ ਸਾਡੀਆਂ ਜਾਤੀਆਂ ਦਾ ਮਜ਼ਾਕ ਉਡਾਇਆ, ਉੱਥੇ ਹੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਚੋਣਾਂ ਲੜ ਰਹੀਆਂ ਨੇ, ਉਹਨਾਂ ਪਾਰਟੀਆਂ ਵੱਲੋਂ ਸਾਡੀ ਗਿਣਤੀ ਦੇ ਮੁਤਾਬਕ ਪੰਜਾਬ ਦੇ ਵਿੱਚ BC ਭਾਈਚਾਰੇ ਦੀ ਗਿਣਤੀ ਜਿਹੜੀ ਹੈ ਉਹ ਕਰੀਬ 45% ਤੋਂ ਵੱਧ ਹੈ। ਸਾਡੀ ਗਿਣਤੀ ਦੇ ਮੁਤਾਬਕ ਜੇ ਚੰਡੀਗੜ੍ਹ ਨੂੰ ਵਿੱਚ ਕਰ ਲਈਏ ਤਾਂ ਸਾਡੀਆਂ 7 ਸੀਟਾਂ ਬਣਦੀਆਂ ਨੇ ਤੇ ਚੰਡੀਗੜ੍ਹ ਤੋਂ ਇਲਾਵਾ ਪੰਜਾਬ ਦੇ ਵਿੱਚ ਸਾਡੀਆਂ 6 ਸੀਟਾਂ ਦੀ ਹਿੱਸੇਦਾਰੀ ਬਣਦੀ ਹੈ। ਜਿਹੜੀਆਂ ਵੀ ਪਾਰਟੀਆਂ ਨੇ ਹੁਣ ਤੱਕ ਟਿਕਟਾਂ ਵੰਡੀਆਂ ਨੇ, ਕਿਸੇ ਵੀ ਪਾਰਟੀ ਨੇ ਸਾਨੂੰ BC ਭਾਈਚਾਰੇ ਨੂੰ, ਜਿਹਦੇ 'ਚ ਪੰਜਾਬ ਦੀਆਂ 79 ਜਾਤਾਂ ਆਉਂਦੀਆਂ ਨੇ ਤੇ ਪ੍ਰਮੁੱਖ ਜਾਤਾਂ ਜਿਹੜੀਆਂ ਨੇ ਉਹ ਕਰੀਬ 12 ਨੇ, ਜਿਨ੍ਹਾਂ 'ਚ ਤਰਖਾਣ, ਲੋਹਾਰ, ਨਾਈ, ਛੀਂਬੇ, ਘੁਮਿਆਰ, ਕੰਬੋਜ, ਲੁਬਾਣੇ, ਗੁਰਜਰ, ਬਾਗੜੀਏ, ਧੋਬੀ, ਨਾਈ, ਮਹਿਰੇ, ਇਹ ਸਾਰੀਆਂ ਸਾਡੀਆਂ ਜਾਤਾਂ ਜਿਹੜੀਆਂ ਉਹਨਾਂ ਦੀ ਪੰਜਾਬ ਦੇ ਵਿੱਚ ਗਿਣਤੀ 45% ਤੋਂ ਵੱਧ ਵੋਟਰਾਂ 'ਚ ਸਾਡੀ ਗਿਣਤੀ ਹੈ। ਪਰ ਕਿਸੇ ਵੀ ਪਾਰਟੀ ਨੇ ਹੁਣ ਤੱਕ ਜਿਹੜੇ ਕੈਂਡੀਡੇਟ ਡਿਕਲੇਅਰ ਕੀਤੇ ਨੇ ਉਹਦੇ 'ਚ ਸਾਡੇ ਭਾਈਚਾਰੇ ਦੇ 6-6 ਲੋਕਾਂ ਨੂੰ ਟਿਕਟਾਂ ਨਹੀਂ ਦਿੱਤੀਆਂ। ਮੈਂ ਅਪੀਲ ਕਰਦਾ ਸਾਰੇ ਭਾਈਚਾਰੇ ਨੂੰ, ਪੰਜਾਬ ਦੇ ਨੂੰ, ਕਿ ਸਾਡਾ ਰਾਜਨੀਤਿਕ ਦੁਸ਼ਮਣ ਇੱਕ ਨਹੀਂ, ਇਹ ਸਾਰੀਆਂ ਉਹ ਪਾਰਟੀਆਂ ਨੇ ਜਿਹੜੀਆਂ BC ਭਾਈਚਾਰੇ ਨੂੰ ਨਾ ਤੇ ਮੰਤਰੀ ਮੰਡਲ ਦੇ ਵਿੱਚ ਨੁਮਾਇੰਦਗੀ ਦਿੰਦੀਆਂ ਨੇ ਬਣਦੀ ਸਾਡੀ, ਜਿੱਥੇ ਸਾਡੇ ਘੱਟੋ ਘੱਟ 17 ਚੋਂ 8 ਮੰਤਰੀ ਜਿਹੜੇ ਹੋਣੇ ਚਾਹੀਦੇ ਆ, ਨਾ ਹੀ ਸਾਨੂੰ ਚੇਅਰਮੈਨੀਆਂ 'ਚ ਪੂਰੀਆਂ ਨੁਮਾਇੰਦਗੀਆਂ ਦਿੰਦੀਆਂ ਨੇ, ਨਾ ਹੀ ਇਹਨਾਂ ਦੀ ਜਿਹੜੀ ਜਨਰਲ ਬਾਡੀ ਹੈ ਉਹਦੇ 'ਚ ਗਿਣਤੀ ਸਾਡੀ 45% ਹੋਣ ਦੇ ਬਾਵਜੂਦ ਕਿਸੇ ਵੀ ਪਾਰਟੀ ਨੇ ਸਾਡਾ ਜਨਰਲ ਬਾਡੀ ਦਾ ਪ੍ਰਧਾਨ ਜਿਹੜਾ ਉਹ BC ਭਾਈਚਾਰੇ ਤੋਂ ਨਹੀਂ ਲਾਇਆ। ਸਾਥੀਓ, ਕਿੰਨੀ ਕੁ ਦੇਰ ਆਪਾਂ ਇਹਨਾਂ ਦੇ ਮੂੰਹਾਂ ਵੱਲ ਵੇਖਾਂਗੇ? ਸਾਥੀਓ, ਸੋਸ਼ਲ ਮੀਡੀਆ ਦਾ ਯੁੱਗ ਹੈ, ਇਹ ਗੱਲ ਹਰ OBC voter ਤੱਕ ਪਹੁੰਚਣੀ ਚਾਹੀਦੀ ਹੈ। ਜੇਕਰ ਇਹ ਪਾਰਟੀਆਂ ਸਾਨੂੰ ਇਸ ਲੋਕ ਸਭਾ ਚੋਣਾਂ ਦੇ ਵਿੱਚ ਹਰੇਕ ਪਾਰਟੀ 6-6 ਉਮੀਦਵਾਰ ਸਾਡੀਆਂ ਜਾਤਾਂ ਤੋਂ ਨਹੀਂ ਬਣਾਉਂਦੇ, ਤਾਂ 1 ਜੂਨ ਨੂੰ ਸਾਥੀਓ ਸਵੇਰੇ ਨਹਾ ਧੋ ਕੇ, ਮੂੰਹ ਮਿੱਠਾ ਕਰਕੇ ਆਪਾਂ ਸਾਰਿਆਂ ਨੇ NOTA ਦਾ ਬਟਨ ਦਬਾਉਣਾ ਹੈ। ਜਿਹੜੇ ਸਾਡੀ ਹੋਂਦ ਤੇ ਸਾਡੇ ਅਧਿਕਾਰਾਂ ਦਾ ਖਾਤਮਾ ਕਰਦੇ ਪਏ ਨੇ, ਉਹ ਤੋਂ ਇਨਕਾਰੀ ਨੇ, ਅਸੀਂ ਉਹਨਾਂ ਰਾਜਨੀਤਿਕ ਪਾਰਟੀਆਂ ਦੀ ਹੋਂਦ NOTA ਦਾ ਬਟਨ ਦਬਾ ਕੇ ਖਤਮ ਕਰ ਦੇਣੀ ਹੈ। ਆਓ ਪ੍ਰਣ ਕਰੀਏ ਕਿ ਜਿੱਥੇ ਜਿੱਥੇ OBC ਭਾਈਚਾਰੇ ਦਾ ਉਮੀਦਵਾਰ ਹੋਵੇਗਾ, ਉੱਥੇ ਸਾਰੇ ਹੀ ਦਲਿਤ ਤੇ ਸਾਰੇ ਹੀ ਪਛੜੇ ਸਮਾਜ ਦੇ, ਪਛੜੀਆਂ ਸ਼੍ਰੇਣੀਆਂ ਦੇ BC ਭਾਈਚਾਰੇ ਦੇ ਵੋਟਰ ਵੋਟ ਜਿਹੜੀ ਹੈ ਉਹ ਉਸ ਕੈਂਡੀਡੇਟ ਨੂੰ ਪਾਉਣਗੇ ਜਿਹੜਾ BC ਸਮਾਜ ਨਾਲ ਸੰਬੰਧਿਤ ਹੈ। ਸਾਡੀਆਂ ਕਰੀਬ 79-80% ਵੋਟਾਂ ਜਿਹੜੀਆਂ BC ਤੇ SC ਭਾਈਚਾਰੇ ਨੂੰ ਜਾਣਗੀਆਂ, ਜਿਹਦੇ ਨਾਲ ਦੇਸ਼ ਦੇ ਸੰਵਿਧਾਨ ਦੀ ਆਤਮਾ ਜਿਹੜੀ ਹੈ ਉਹ ਮੂਲ ਰੂਪ ਵਿੱਚ ਕੰਮ ਕਰੇਗੀ। ਜਿਹਦੀ ਜਿੰਨੀ ਗਿਣਤੀ ਭਾਰੀ, ਉਹਦੀ ਓਨੀ ਹਿੱਸੇਦਾਰੀ। ਤੇ ਪੰਜਾਬ ਤੋਂ ਲੈ ਕੇ ਕੇਂਦਰ ਤੱਕ ਇਹ ਮੈਸੇਜ ਅਸੀਂ ਪਹੁੰਚਾਉਣਾ ਵਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜਿਹੜਾ ਜਿਹੜਾ ਵੀ BC ਸਮਾਜ ਨਾਲ ਸੰਬੰਧਿਤ ਹੈ, ਉਹ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ, ਵੱਧ ਤੋਂ ਵੱਧ ਲੋਕਾਂ ਨੂੰ ਦੱਸੇ ਕਿ BC ਸਮਾਜ ਨੇ ਤੇ SC ST ਭਾਈਚਾਰੇ ਨੇ ਇਸ ਵਾਰ ਸਾਡੇ ਅਧਿਕਾਰਾਂ ਦਾ ਘਾਣ ਕਰਨ ਵਾਲੇ, ਸਾਨੂੰ ਨੁਮਾਇੰਦਗੀ ਤੋਂ ਲਾਂਭੇ ਕਰਨ ਵਾਲੀਆਂ ਇਹਨਾਂ ਮਨੂਵਾਦੀ ਪਾਰਟੀਆਂ ਨੂੰ ਸਬਕ ਸਿਖਾਉਣਾ, ਸਿਰਫ ਤੇ ਸਿਰਫ ਆਪਣੀ ਵੋਟ SC, ST ਤੇ OBC ਭਾਈਚਾਰੇ ਦੇ ਵੋਟਰਾਂ ਨੂੰ ਪਾ ਕੇ, ਉਮੀਦਵਾਰਾਂ ਨੂੰ ਪਾ ਕੇ ਲੋਕ ਸਭਾ 'ਚ ਭੇਜਣਾ, ਜਿੱਥੇ ਸਾਡੇ ਵਿੱਚੋਂ ਹੀ ਪ੍ਰਧਾਨ ਮੰਤਰੀ ਬਣੇਗਾ। ਆਉਣ ਵਾਲੇ ਸਮੇਂ 'ਚ ਉਪ ਰਾਸ਼ਟਰਪਤੀ ਤੇ ਰਾਸ਼ਟਰਪਤੀ ਵੀ ਸਾਡੇ ਚੋਂ ਬਣੇਗਾ। ਦੇਸ਼ ਦੀਆਂ ਸਾਰੀਆਂ ਸੰਵਿਧਾਨਿਕ ਸੰਸਥਾਵਾਂ ਦੇ ਵਿੱਚ ਸਾਡੇ ਲੋਕ ਨੁਮਾਇੰਦਗੀ ਕਰਨਗੇ ਤੇ ਜਿਹੜਾ ਪਿਛਲੇ ਸਦੀਆਂ ਤੋਂ ਤੇ ਭਾਰਤ ਆਜ਼ਾਦ ਹੋਣ ਤੋਂ ਬਾਅਦ 74 ਸਾਲਾਂ 'ਚ ਸਾਡੇ ਤੇ ਜ਼ੁਲਮ ਹੋਇਆ, ਉਹਦਾ ਹਿਸਾਬ ਕਿਤਾਬ ਬਰਾਬਰ ਹੋਊਗਾ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ।